ਅੱਜ ਮੋਦੀ Cabinet ਦਾ ਵਿਸਥਾਰ ਹੋਇਆ। ਰਾਸ਼ਟਰਪਤੀ ਭਵਨ 'ਚ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ ਗਈ। ਕੇਂਦਰੀ Cabinet ਦਾ ਇਹ ਪਹਿਲਾ ਵਿਸਥਾਰ ਸੀ। ਕੁੱਲ 21 ਮੰਤਰੀਆਂ ਨੇ ਸਹੁੰ ਚੁੱਕੀ ਹੈ, ਜਿਨ੍ਹਾਂ ਵਿੱਚ 4 Cabinet ਮੰਤਰੀ, 3 ਨੂੰ ਸੁਤੰਤਰ ਪ੍ਰਭਾਰ ਤੇ 14 ਨੂੰ ਰਾਜ ਮੰਤਰੀ ਦਾ ਅਹੁਦਾ ਦਿੱਤਾ ਗਿਆ ਹੈ। ਮੋਦੀ Cabinet ਦਾ ਇਹ ਪਹਿਲਾ ਵਿਸਥਾਰ ਹੈ। ਜੇਪੀ ਨੱਡਾ, ਚੌਧਰੀ ਬੀਰੇਂਦਰ ਸਿੰਘ, ਮਨੋਹਰ ਪਾਰਿਕਰ, ਸੁਰੇਸ਼ ਪ੍ਰਭੂ ਨੂੰ Cabinet ਮੰਤਰੀ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਸੁਤੰਤਰ ਪ੍ਰਭਾਰ ਦੇ ਰਾਜ ਮੰਤਰੀ ਬਣਾਏ ਗਏ ਨੇ। ਸੁਤੰਤਰ ਪ੍ਰਭਾਰ ਦੇ ਰਾਜ ਮੰਤਰੀਆਂ ਵਿੱਚ ਰਾਜੀਵ ਪ੍ਰਤਾਪ ਰੂਡੀ, ਬੰਡਾਰੂ ਦੱਤਾਤਰੇਅ, ਮਹੇਸ਼ ਸ਼ਰਮਾ, ਮੁਖਤਾਰ ਅੱਬਾਸ ਨਕਵੀ, ਰਾਮ ਕਿਰਪਾਲ ਯਾਦਵ, ਹਰੀਭਾਈ ਪਾਰਥੀ, ਭਾਈ ਚੌਧਰੀ, ਸਾਂਵਰ ਲਾਲ ਜਾਟ, ਮੋਹਨਭਾਈ ਕੁੰਦੇਰੀਆ, ਗਿਰਿਰਾਜ ਸਿੰਘ, ਹੰਸਰਾਜ ਅਹੀਰ, ਰਾਮ ਸ਼ੰਕਰ ਕਥੇਰੀਆ, ਵਾਈ ਐਸ ਚੌਧਰੀ, ਜਯੰਤ ਸਿਨਹਾ, ਰਾਜਿਆਵਰਧਨ ਸਿੰਘ ਰਾਠੌੜ, ਬਾਬੁਲ ਸੁਪਰਿਓ, ਸਾਧਵੀ ਨਿਰੰਜਨ ਜੋਤੀ, ਵਿਜੇ ਸਾਂਪਲਾ ਨੂੰ ਰਾਜ ਮੰਤਰੀ ਬਣਾਇਆ ਗਿਆ ਹੈ। ਅੱਜ ਮੋਦੀ Cabinet ਦਾ ਵਿਸਥਾਰ ਹੋਇਆ। ਕੁੱਲ 21 ਮੰਤਰੀਆਂ ਨੇ ਸਹੁੰ ਚੁੱਕੀ ਹੈ, ਜਿਨ੍ਹਾਂ ਵਿੱਚ 4 Cabinet ਮੰਤਰੀ ਬਣੇ ਨੇ, 3 ਨੂੰ ਸੁਤੰਤਰ ਪ੍ਰਭਾਰ ਦੇ ਰਾਜ ਮੰਤਰੀ ਬਣਾਇਆ ਗਿਆ ਤੇ ਕੁੱਲ 14 ਰਾਜ ਮੰਤਰੀ ਬਣਾਏ ਗਏ ਨੇ। ਅਤੇ ਹੁਸ਼ਿਆਰਪੁਰ ਤੋਂ ਸਾਂਸਦ ਵਿਜੇ ਸਾਂਪਲਾ ਨੂੰ ਵੀ ਮੋਦੀ Cabinet ਵਿੱਚ ਜਗ੍ਹਾ ਮਿਲੀ ਹੈ। ਰਾਜ ਮੰਤਰੀ ਬਣਾਏ ਗਏ ਨੇ ਵਿਜੇ ਸਾਂਪਲਾ। ਪੰਜਾਬ 'ਚ ਆਧਾਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਬੀਜੇਪੀ। ਪਹਿਲੀ ਵਾਰ ਸਾਂਸਦ ਬਣੇ ਵਿਜੇ ਸਾਂਪਲਾ ਨੂੰ ਰਾਜ ਮੰਤਰੀ ਬਣਾਇਆ ਗਿਆ ਹੈ। ਪੇਸ਼ੇ ਤੋਂ ਕਾਰੋਬਾਰੀ ਨੇ ਵਿਜੇ ਸਾਂਪਲਾ। ਜੇਕਰ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਚੌਧਰੀ ਬੀਰੇਂਦਰ ਸਿੰਘ Cabinet ਮੰਤਰੀ ਬਣਾਏ ਗਏ ਨੇ।